इस जगह का नाम क्या है? मंगन है, मंगन। ਅੱਛਾ। ਤੇ ਵੋਟਰ ID card ਚੱਲੂਗਾ। ਜਿਹੜੀ ਗੱਡੀ ਪਰਸਨਲ ਵਹੀਕਲ ਤੇ ਆ ਰਹੇ ਹੋ, ਹੈ ਨਾ, ਉਹ ਸਾਰੇ ਵਹੀਕਲ ਦੇ ਜਿੰਨੇ ਵੀ ਡਾਕੂਮੈਂਟ ਹੁੰਦੇ ਨੇ, ਪੋਲਿਊਸ਼ਨ, ਇੰਸ਼ੋਰੈਂਸ, ਸਾਰਾ ਕੁਝ ਲੱਗੂਗਾ। ਤੇ ਗਾੜੀ ਆਹ ਫੋਟੋ ਆ ਨਾ, ਇਹ ਜਿਹੜੀ ਤੁਹਾਡੀ ਲੇਟੈਸਟ ਫੋਟੋ ਹੋਊਗੀ, ਉਹ ਤੁਹਾਨੂੰ ਖਿੱਚ ਕੇ ਭੇਜਣੀ ਪੈਣੀ ਆ। ਤੇ ਆਹ ਆ ਗਿਆ ਆਪਣਾ ਜੀ, ਇੱਥੇ ਨਾਮ ਤੇ ਆਪਣੇ ਫੋਨ ਨੰਬਰ ਤੇ ਆਪਣਾ ਮੋਟਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ Sikkim, ਤੇ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਆਪਾਂ Gangtok ਪਹੁੰਚ ਗਏ ਸੀ। ਪਹਿਲਾਂ ਕਿਤੇ ਹੋਰ ਜਾਣਾ ਸੀ ਆਪਾਂ, ਪਰ Gangtok ਆਉਣ ਦਾ ਰੀਜ਼ਨ ਇਹ ਸੀ ਵੀ ਜਿਹੜੀ ਥਾਂ ਵਾਲੇ ਪਾਸਿਓਂ ਮੈਂ ਚੱਲਿਆ ਸੀ, ਜ਼ੁਲੁਕ ਵੈਲੀ, ਉਧਰਲੇ ਪਾਸਿਓਂ ਬਾਈਕ ਦੀ ਜਾਣ ਦੀ ਮਨਾਹੀ ਆ ਹੁਣ। ਤੇ ਦੂਜੀ ਗੱਲ ਇੱਕ ਹੋਰ ਆ ਕਿ ਪਰਮਿਟ ਜਿਹੜੇ ਹੈਗੇ ਨੇ ਉਹ Gangtok ਤੋਂ ਹੀ ਬਣਦੇ ਨੇ। ਸਿਰਫ ਤੁਸੀਂ Sikkim ਦੀ ਰਾਜਧਾਨੀ Gangtok ਤੱਕ ਆਰਾਮ ਨਾਲ ਆ ਸਕਦੇ ਹੋ। ਉਦੋਂ ਬਾਅਦ ਉੱਚੀਆਂ ਉੱਚੀਆਂ ਵੈਲੀਆਂ, ਜਿੰਨੇ ਵੀ ਇੱਥੇ ਪਹਾੜ ਨੇ ਜਿਹੜੇ ਅੱਜ ਦੀ ਡੇਟ ਦੇ ਵਿੱਚ ਖੁੱਲ੍ਹੇ ਨੇ, ਕਿਉਂਕਿ ਪਿਛਲੇ ਸਾਲ ਨਾ ਅਕਤੂਬਰ ਦੇ ਵਿੱਚ ਇੱਥੇ ਫਲੱਡ ਬਹੁਤ ਜ਼ਿਆਦਾ ਆ ਗਏ ਸੀ, ਤਾਂ ਕਰਕੇ ਜਿਹੜੇ ਸਭ ਤੋਂ ਉੱਚੇ ਪਹਾੜ ਨੇ Sikkim ਦੇ ਵਿੱਚ, ਨਾਰਥ Sikkim ਦੇ ਵਿੱਚ, ਉਹਨਾਂ ਨੂੰ ਜਾਣ ਵਾਲੀਆਂ ਸੜਕਾਂ ਸਾਰੀਆਂ ਦਰਿਆ ਦੇ ਵਿੱਚ ਰੁੜ ਗਈਆਂ ਸੀ। ਤੇ ਅੱਜ ਦੀ ਡੇਟ ਦੇ ਵਿੱਚ ਜਿਹੜੇ ਵੈਲੀਆਂ ਘਾਟੀਆਂ ਖੁੱਲ੍ਹੀਆਂ ਨੇ ਜਾਂ ਉੱਚੇ ਪਹਾੜ ਜਿੱਥੇ ਆਪਾਂ ਜਾ ਸਕਦੇ ਹਾਂ, ਉਹਨਾਂ ਵਾਸਤੇ ਪਰਮਿਟ ਬਣਾਉਣਾ ਪੈਂਦਾ ਤੇ ਪਰਮਿਟ ਬਣਦਾ ਜੀ Gangtok ਤੋਂ। ਤੇ ਘੁੰਮ ਫਿਰ ਕੇ ਆਪਾਂ ਨੂੰ Gangtok ਹੀ ਆਉਣਾ ਪੈਣਾ ਸੀ। ਤੇ ਜ਼ੁਲੁਕ ਵੈਲੀ ਜਿੱਧਰੋਂ ਮੈਂ ਚੱਲਿਆ ਸੀ, ਉੱਧਰੋਂ ਆਪਾਂ ਨੂੰ ਜੇ ਪਰਮਿਟ ਅਪਲਾਈ ਵੀ ਕਰਦੇ ਤਾਂ ਉਹ ਵੀ Gangtok ਤੱਕ ਹੀ ਆਉਂਦੇ ਪਰਮਿਟ ਅਪਲਾਈ ਕਰਨ ਵਾਸਤੇ, ਤੇ ਉਹਨਾਂ ਨੇ ਫਿਰ ਖਰਚਾ ਭਾੜਾ ਆਪਣਾ ਜ਼ਿਆਦਾ ਲੈਣਾ ਸੀ। ਤਾਂ ਕਰਕੇ ਹੁਣ ਮੈਂ Gangtok ਪਹੁੰਚ ਗਿਆ। ਪਰਮਿਟ ਵਾਸਤੇ ਰਾਤ ਬਾਈ ਨੂੰ ਮੈਂ ਆਪਦੇ ਡਾਕੂਮੈਂਟ ਪ੍ਰੂਫ ਭੇਜਤੇ ਸੀ। ਤੇ ਇੱਕ ਬਹੁਤ ਡਿਫਰੈਂਟ ਗੱਲ ਇੱਥੇ ਮੈਨੂੰ ਆ ਕੇ ਪਤਾ ਲੱਗੀ ਆ ਵੀ Sikkim ਇੱਕ ਇਕਲੌਤੀ ਸਟੇਟ ਆ ਇੰਡੀਆ ਦੇ ਵਿੱਚ ਜਿੱਥੇ ਜਿਹੜਾ ਆਪਣਾ ਆਧਾਰ ਕਾਰਡ ਆ ਉਹ ਵੈਲਿਡ ਨਹੀਂ ਹੈਗਾ। ਇੱਥੇ ਤੁਹਾਡੀ ਵੋਟਰ ਕਾਰਡ ਜਾਂ ਪਾਸਪੋਰਟ ਚੱਲਦਾ। ਮੋਟਰਸਾਈਕਲ ਦੇ ਉੱਤੇ, ਗੱਡੀਆਂ ਦੇ ਉੱਤੇ ਆਪਦੇ ਪਰਸਨਲ ਵਹੀਕਲ ਲੈ ਕੇ ਜਾਣੇ ਨੇ ਤਾਂ ਉਹਨਾਂ ਵਾਸਤੇ ਬਾਹਲਾ ਜ਼ਿਆਦਾ ਝੰਜਟ ਆ। ਤੇ ਜੇ ਤੁਸੀਂ ਆਪਦੇ ਪਰਸਨਲ ਵਹੀਕਲ ਲੈ ਕੇ ਜਾਣੇ ਨੇ ਤਾਂ ਉਹਨਾਂ ਦੇ ਜਿਹੜੇ ਡਾਕੂਮੈਂਟ ਨੇ ਤੁਹਾਡੀ ਗੱਡੀ ਦੇ ਜਾਂ ਮੋਟਰਸਾਈਕਲ ਦੇ A to Z complete ਹੋਣੇ ਚਾਹੀਦੇ ਨੇ। ਇੰਸ਼ੋਰੈਂਸ, RC ਤੁਹਾਡੇ ਕੋਲ ਤੁਹਾਡੇ ਨਾਮ ਦੀ ਹੋਣੀ ਚਾਹੀਦੀ ਆ, ਤੁਹਾਡਾ ਵੋਟਰ ਕਾਰਡ ਜਾਂ ਤੁਹਾਡਾ ਪਾਸਪੋਰਟ, ਪੋਲਿਊਸ਼ਨ ਦੀ ਕਾਪੀ, ਤੁਹਾਡੀਆਂ ਪਾਸਪੋਰਟ ਸਾਈਜ਼ ਫੋਟੋਆਂ, ਸਾਰਾ ਕੁਛ ਇਕੱਠਾ ਕਰਕੇ ਉਹ ਬਾਈ ਨੂੰ ਭੇਜਣਾ ਪੈਂਦਾ ਜਿਹਦੇ ਕੋਲੋਂ ਤੁਸੀਂ ਪਰਮਿਟ ਬਣਵਾਉਣਾ। ਜੇ ਆਪ ਪਰਮਿਟ ਬਣਵਾਓਗੇ ਥੋੜ੍ਹੀ ਜਿਹੀ ਖੱਜਲ ਖੁਆਰੀ ਆ। 2000 ਰੁਪਈਆਂ ਦਾ ਆਪਣਾ ਪਰਮਿਟ ਬਣਿਆ 5 ਦਿਨਾਂ ਦਾ, ਤੇ 5 ਦਿਨਾਂ ਦੇ ਵਿੱਚ ਵਿੱਚ ਆਪਾਂ ਜਿੰਨੀਆਂ ਵੀ ਇੱਥੇ ਉੱਚੀਆਂ ਥਾਵਾਂ ਨੇ, ਚਾਹੇ ਪਹਾੜ ਨੇ, ਚਾਹੇ ਬਰਫ਼ ਆ, ਚਾਹੇ ਜਿਹੜੀ ਵੀ ਥਾਂ, ਉਹ ਸਾਰਾ ਕੁਛ ਆਪਾਂ ਦੇਖਾਂਗੇ। ਫਿਲਹਾਲ ਇਹ ਵੀਡੀਓ ਮੈਂ ਬਾਅਦ ਦੇ ਵਿੱਚ ਬਣਾ ਰਿਹਾ ਕਿਉਂਕਿ ਸਵੇਰੇ ਮੈਂ ਲੇਟ ਹੋ ਗਿਆ ਸੀ, ਤੇ ਸਫ਼ਰ ਆਪਾਂ ਸਾਰਾ Gangtok ਤੋਂ ਹੀ ਸ਼ੁਰੂ ਕਰਾਂਗੇ। ਫਿਲਹਾਲ ਮੈਂ Gangtok ਤੋਂ ਹਜੇ 30-35 ਕਿਲੋਮੀਟਰ ਬਾਹਰ ਖੜ੍ਹਾ।
ਸਵੇਰ ਦਾ 9 ਵਜੇ ਦਾ ਟਾਈਮ ਹੋ ਗਿਆ ਤੇ ਕਰਦੇ ਕਰਾਉਂਦੇ ਨਿਕਲਦੇ ਕਰਦੇ ਟਾਈਮ ਲੱਗ ਹੀ ਜਾਂਦਾ। ਤੇ ਸਵੇਰੇ 9 ਵਜੇ ਦਾ ਟਾਈਮ ਮਤਲਬ ਆਫਿਸ ਟਾਈਮ, ਮਾੜੀ ਮੋਟੀ ਆਪਾਂ ਨੂੰ ਟ੍ਰੈਫਿਕ ਮਿਲ ਸਕਦੀ ਆ। ਤੇ ਸਭ ਤੋਂ ਪਹਿਲਾਂ ਆਪਾਂ ਪਰਮਿਟ ਫੜ ਕੇ ਲੈ ਕੇ ਆਈਏ। ਤੇ ਤੁਸੀਂ ਕਦੇ Sikkim ਘੁੰਮਣ ਆਉਣਾ ਤਾਂ ਪਰਮਿਟਾਂ ਦਾ ਕੀ ਰੌਲਾ ਉਹ ਵੀ ਤੁਹਾਨੂੰ ਅੱਜ ਦੱਸਾਂਗੇ। ਜੇ ਆਪ ਤੁਰ ਫਿਰ ਕੇ ਬਣਾਉਣਾ ਪਵੇ ਪਰਮਿਟ ਤਾਂ ਬਹੁਤ ਟਾਈਮ ਲੱਗ ਜਾਂਦਾ, ਫਿਰ ਦੋ ਬੰਦੇ ਹੋਣੇ ਚਾਹੀਦੇ ਨੇ, ਇਕੱਲਾ ਥੋੜ੍ਹਾ ਜਿਹਾ ਬੰਦਾ ਘੋਲ ਕਰ ਜਾਂਦਾ। ਜਿਹੜੇ ਬਾਈ ਕੋਲ ਆਪਾਂ ਪਰਮਿਟ ਲੈਣ ਜਾਣਾ ਉਹ ਆਪਣੇ ਹੋਟਲ ਤੋਂ 6 ਕਿਲੋਮੀਟਰ ਦੂਰ ਆ ਤੇ 20 ਮਿੰਟ ਦਾ ਰਾਹ। ਬਾਈ ਨੇ ਲੋਕੇਸ਼ਨ ਭੇਜਤੀ ਸੀ, ਲੋਕੇਸ਼ਨ ਮੈਂ ਲਾ ਰੱਖੀ ਆ, ਉਹਦੇ ਕੋਲ ਪਹੁੰਚ ਕੇ ਪਹਿਲਾਂ ਪਰਮਿਟ ਇਕੱਠਾ ਕਰਦੇ ਆ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਆ ਆਪਾਂ ਵੀ ਅੱਜ ਦਾ ਪਲਾਨ ਕੀ ਆ। ਇੱਕੋ ਦਮ Gangtok ਚੋਂ ਨਿਕਲਣ ਦਾ ਮੇਰਾ ਰੀਜ਼ਨ ਇਹ ਬਣ ਗਿਆ ਵੀ ਅੱਜ ਧੁੱਪ ਬਹੁਤ ਸੋਹਣੀ ਲੱਗੀ ਹੋਈ ਆ ਤੇ ਜਿਹੜੇ ਪਹਾੜਾਂ ਤੇ ਆਪਾਂ ਜਾਣਾ ਉੱਥੇ ਧੁੱਪ ਸੋਹਣੀ ਚਾਹੀਦੀ ਆ। ਆ ਬਾਈਕਰ ਜਿਵੇਂ ਆਪਣੇ ਮੂਹਰੇ ਜਾ ਰਿਹਾ ਐਵੇਂ ਦੇ ਇੱਥੇ ਆਮ ਹੀ ਫਿਰਦੇ ਨੇ ਯਾਰ, ਮਣਾ ਮੂੰਹੀ। ਜਿੰਨੇ ਬਾਈਕਰ ਮੈਂ ਹੁਣ ਤੱਕ ਆਪਦੇ ਟੂਰ, ਜਿੰਨਾ ਵੀ ਟੂਰ ਕੀਤਾ ਅੱਜ ਤੱਕ ਜ਼ਿੰਦਗੀ 'ਚ, ਜਿੰਨੇ ਬਾਈਕਰ ਮੈਂ Sikkim 'ਚ ਦੇਖ ਲਏ ਇੱਕੋ ਦਮ ਕਿਤੇ ਨਹੀਂ ਦੇਖੇ। ਲਦਾਖ ਦਾ ਚਲੋ ਗੱਲ ਹੋਰ ਆ, ਲਦਾਖ 'ਚ ਤਾਂ ਬਾਹਰੋਂ ਆਉਂਦੇ ਨੇ, ਉਹ ਤਾਂ ਸੀਜ਼ਨਲ ਆ। ਇੱਥੇ ਲੋਕਾਂ ਦੇ ਲੋਕਲ ਨੰਬਰ ਨੇ। ਬਾਕੀ ਹੁਣ ਲੰਘਦੇ ਵੜਦੇ ਝਾਕਾ ਦੇਖ ਲਓ ਵੀ ਕਿਵੇਂ ਦਾ ਲੱਗਦਾ Gangtok ਸ਼ਹਿਰ। ਸੋਹਣਾ, ਸਾਫ ਸਫਾਈ ਵਾਲਾ, ਵੈਲ ਮੇਨਟੇਨਡ ਆ ਤੇ ਗ੍ਰੀਨ ਸਟੇਟ ਆਫ ਇੰਡੀਆ ਇਹਨੂੰ ਕਿਹਾ ਜਾਂਦਾ। ਸਿਪਾਹੀ ਇੱਥੇ ਦੂਜੇ ਖੜੇ ਨੇ, ਮੈਨੂਅਲ ਸਿਪਾਹੀ ਨੇ। ਇੱਕ ਤਾਂ ਇੱਥੇ ਕਈ ਵਾਰ ਪਤਾ ਨਹੀਂ ਲੱਗਦਾ ਜਾਣਾ ਕਿੱਧਰ ਨੂੰ ਆ। ਕੱਲ੍ਹ ਰਾਤ ਵੀ ਮੈਂ ਤੁਹਾਨੂੰ ਦੱਸ ਕੇ ਹਟਿਆ, ਮੈਨੂੰ ਤਾਂ ਹੋਟਲ ਹੀ ਨਹੀਂ ਲੱਭਿਆ। ਤੇ ਹੁਣ ਬਾਈ ਤੋਰ ਲਾ ਮਾੜਾ ਜਿਹਾ। ਹੁਣ ਇੱਥੇ ਹਾਰਨ ਪਤਾ ਨਹੀਂ ਅਲਾਊਡ ਆ ਪਤਾ ਨਹੀਂ ਨਾ, ਮੇਰਾ ਤਾਂ ਨਿਕਲ ਗਿਆ। ਹਾਰਨ ਦੀ ਆਦਤ ਪਈ ਹੁੰਦੀ ਹੈ ਨਾ ਕਈ ਵਾਰ, ਫਿਰ ਇਹੋ ਜਿਹੀਆਂ ਥਾਵਾਂ 'ਤੇ ਹਾਰਨ ਤੁਹਾਨੂੰ ਜਿੰਨਾ ਮਰਜ਼ੀ ਬੰਦਾ ਰੋਕ ਲੇ, ਜਿੰਨਾ ਚਿਰ ਤੁਸੀਂ ਚਲਾਨ ਨਹੀਂ ਕਟਾਉਂਦੇ। ਚਲਾਨ ਕਟਾਉਣ ਤੋਂ ਬਾਅਦ ਵੀ ਆ ਜਾ ਬਾਈ ਨੇ ਹੱਥ ਦਿੱਤਾ। ਵੈਸੇ ਜਿੱਧਰ ਨੂੰ ਪਰਮਿਟ ਲੈਣ ਜਾ ਰਹੇ ਆ ਨਾ, ਆਪਾਂ ਜਾਣਾ ਵੀ ਇੱਧਰ ਨੂੰ ਹੀ ਸੀ ਤੇ 6 ਕਿਲੋਮੀਟਰ ਦਾ ਚੱਲ ਸਫ਼ਰ ਤੈਅ ਹੋ ਗਿਆ। ਪਰ ਬਾਈ ਨੇ ਮੈਨੂੰ ਟਾਈਮ 8 ਵਜੇ ਦਾ ਦਿੱਤਾ ਸੀ, ਮੈਂ 9 ਵਜਾ ਤੇ। ਪਰ ਅਸਲ ਦੇ ਵਿੱਚ ਉਹਨੇ ਤੜਕੇ ਮੈਨੂੰ ਫੋਨ ਕਰਕੇ ਐਂ ਕਹਿਤਾ ਵੀ ਚੱਲ ਜੇ ਲੇਟ ਹੋ ਗਏ ਕੋਈ ਗੱਲ ਨਹੀਂ, ਕਹਿੰਦਾ ਆਰਾਮ ਨਾਲ ਆ ਜਿਓ। ਤੇ ਹੁਣ ਫੋਨ ਕਰੀ ਜਾਂਦਾ, ਕਹਿੰਦਾ ਬਾਈ ਤੁਸੀਂ ਲੇਟ ਹੋ ਗਏ। ਮੈਂ ਕਿਹਾ ਲੈ ਬਾਈ ਤੂੰ ਪਹਿਲਾਂ ਮੈਨੂੰ ਕਿਉਂ ਕਿਹਾ ਸੀ ਵੀ ਆਰਾਮ ਨਾਲ ਆ ਜਾਈਂ। ਮੈਂ ਫਿਰ ਕੁਛ ਖਾ ਪੀ ਕੇ ਹੁਣ ਪਰੌਂਠੇ ਛਕ ਕੇ ਚਾਹ ਪੀ ਕੇ ਫੇਰ ਤੁਰਿਆ। ਥਾਂ ਦੇ ਉੱਤੇ ਆਪਾਂ ਖੜ੍ਹੇ ਸੀ, ਬਾਈ ਤੋਂ ਆਪਾਂ ਪਰਮਿਟ ਲੈ ਲਿਆ ਤੇ ਬਹੁਤ ਵਧੀਆ ਮੁੰਡਾ ਸੀ ਤੇ ਬਹੁਤ ਗੱਲਾਂ ਉਹਨੇ ਮੈਨੂੰ ਦੱਸੀਆਂ, ਸਮਝਾਈਆਂ, ਤੇ ਜਿਹੜਾ ਪਿਛਲੇ ਸਾਲ ਇੱਥੇ ਫਲੱਡ ਆਇਆ ਅਕਤੂਬਰ ਦੇ ਵਿੱਚ, ਉਹਨੇ ਕੀ ਤਬਾਹੀ ਮਚਾਈ ਆ, ਉਹ ਵੀ ਬਾਈ ਨੇ ਮੈਨੂੰ ਦੱਸਿਆ। ਪਰਮਿਟ ਬਾਰੇ ਤੁਹਾਨੂੰ ਆਪਾਂ ਸਮਝਾਉਣੇ ਆ ਵੀ ਕੀ ਸੀਨ ਹੁੰਦਾ, ਤੇ ਪਰਮਿਟ ਵਾਲਾ ਕੰਮ ਥੋੜ੍ਹਾ ਜਿਹਾ ਇੱਥੇ ਟੇਢਾ, ਠੀਕ ਆ। ਇੱਕ ਤਾਂ ਹੈਗਾ ਨਾਰਥ Sikkim ਤੇ ਇੱਕ ਹੈਗਾ ਈਸਟ Sikkim। ਨਾਰਥ ਵਾਲਾ ਪਾਸਾ ਜਿੱਧਰ ਆਪਾਂ ਹੁਣ ਚੱਲੇ ਆ, ਈਸਟ ਵਾਲਾ ਪਾਸਾ ਜਿੱਧਰ ਨਾਥੂਲਾ ਪਾਸ ਆ। ਤੇ ਸੜਕਾਂ ਟੁੱਟ ਗਈਆਂ, ਭੱਜ ਗਈਆਂ, ਸਾਰਾ ਕੁਝ ਮਤਲਬ ਵੀ ਖਰਾਬ ਹੋਇਆ ਪਿਆ ਕੰਮ। ਮੇਰੀ ਤਾਂ ਕਿਸਮਤ ਦੇ ਵਿੱਚ ਗਾਰਾ ਹੀ ਲਿਖਿਆ ਹੋਇਆ ਮੈਨੂੰ ਤਾਂ ਲੱਗਦਾ। ਇੱਥੋਂ ਪਹਿਲਾਂ ਆਪਾਂ ਪਹੁੰਚਾਂਗੇ ਜੀ ਮੰਗਨ। ਮੰਗਨ ਇੱਥੋਂ ਹੈਗਾ 68 ਕਿਲੋਮੀਟਰ ਦੇ ਨੇੜੇ ਤੇੜੇ, ਠੀਕ ਹੈ, ਕਿਉਂਕਿ ਥਾਂ ਥਾਂ ਦੇ ਉੱਤੇ ਬੋਰਡ ਲੱਗੇ ਹੋਏ ਸੀ। ਬਾਕੀ ਤੁਹਾਨੂੰ ਗਾਂਹ ਪਹੁੰਚਦੇ ਆ, ਮਾੜਾ ਜਿਹਾ ਖੜ੍ਹਦੇ ਆ ਕਿਤੇ, ਫਿਰ ਤੁਹਾਨੂੰ ਆਪਾਂ ਅਪਡੇਟ ਦਿੰਦੇ ਆ। ਟ੍ਰੈਫਿਕ ਬਹੁਤ ਜ਼ਿਆਦਾ ਆ, ਸ਼ਹਿਰ 'ਚੋਂ ਬਾਹਰ ਨਿਕਲਣਾ ਹੀ ਔਖਾ ਹੋਇਆ ਪਿਆ। ਇਧਰਲੇ ਪਾਸੇ ਇੱਥੋਂ ਦੀ ਲੋਕਲ ਪਾਰਟੀ ਆ ਜੀ, SKM, Sikkim Krantikari Morcha, ਉਹਦੀ ਇੱਥੇ ਕੰਪੇਨਿੰਗ ਹੋ ਰਹੀ ਆ, ਕਿਉਂਕਿ ਹੁਣ ਵੋਟਾਂ ਦਾ ਟਾਈਮ ਆ, ਇਲੈਕਸ਼ਨਾਂ ਦਾ ਟਾਈਮ ਆ। ਤੇ ਇੱਥੇ ਝੰਡੇ BJP ਨਾਲੋਂ ਜ਼ਿਆਦੇ SKM ਵਾਲਿਆਂ ਦੇ ਨੇ। ਇਹ ਤਾਂ ਚਲੋ ਅੱਜ ਆਪਾਂ ਪਰਮਿਟ ਫੜਨਾ ਸੀ, ਨਹੀਂ ਤਾਂ ਸਦਿਆਂ ਸਦਿਆਂ ਨਿਕਲ ਜੇ ਬੰਦਾ ਤਾਂ ਜ਼ਿਆਦਾ ਚੰਗੀ ਗੱਲ ਆ। ਹੁਣ ਜਿਵੇਂ ਅੱਗੇ ਨਾਥੂਲਾ ਜਾਣਾ ਤਾਂ ਨਾਥੂਲਾ ਵਾਸਤੇ ਆਪਾਂ ਪਰਮਿਟ ਪਹਿਲਾਂ ਹੀ ਬਣਵਾ ਰੱਖਿਆ ਹਨਾ, ਤੇ 5 ਦਿਨਾਂ ਦੇ ਵਿੱਚ ਵਿੱਚ ਆ ਉੱਪਰਲਾ ਸਾਰਾ ਪਾਸਾ ਆਪਾਂ ਭੁਗਤਾਉਣਾ, ਗੁਰੂ ਘਰਾਂ ਦੇ ਦਰਸ਼ਨ ਵੀ ਕਰਨੇ ਨੇ, ਉੱਥੋਂ ਦੀਆਂ ਹੋਰ ਲੇਕਾਂ, ਪਾਸ ਉੱਚੇ ਉੱਚੇ ਜਿੰਨਾ ਕੁਝ ਵੀ ਹੋਊਗਾ ਸਾਰਾ ਕੁਝ ਆਪਾਂ ਦੇਖਦੇ ਜਾਵਾਂਗੇ ਤੇ ਦਿਖਾਉਂਦੇ ਜਾਵਾਂਗੇ, ਤੇ ਤੁਹਾਨੂੰ ਵੀ ਗਾਈਡ ਕਰਦੇ ਜਾਵਾਂਗੇ ਕਿ ਤੁਸੀਂ ਕਦੇ ਆਉਣਾ ਇੱਧਰਲੇ ਪਾਸੇ ਤਾਂ ਕਿਵੇਂ ਆਉਣਾ, ਠੀਕ ਆ। ਬਸ ਵੀਡੀਓ ਨੂੰ ਪੂਰਾ ਜੇ ਚੈੱਕ ਕਰੋਗੇ ਤਾਂ ਤੁਹਾਨੂੰ ਕੱਲੀ ਕੱਲੀ ਚੀਜ਼ ਸਮਝ ਆ ਜਾਊਗੀ। ਮੈਂ ਆਪਦਾ ਨਿੱਕਾ ਨਿੱਕਾ ਐਕਸਪੀਰੀਅੰਸ ਵੀ ਸ਼ੇਅਰ ਕਰ ਦਿੰਦਾ ਹੁੰਦਾ, ਉਹਦੇ ਨਾਲ ਜਦੋਂ ਕੋਈ ਸਾਡੀ ਵੀਡੀਓ ਦੇਖ ਕੇ ਆਉਣਾ ਚਾਹਵੇ ਤਾਂ ਫਿਰ ਸ਼ਾਇਦ ਹੀ ਕੋਈ ਕੁਐਸਚਨ ਇੱਕ ਅੱਧਾ ਬਚੇ, ਤੇ ਬਾਕੀ ਜਦੋਂ ਤੁਸੀਂ ਆਪ ਇੱਥੇ ਘੁੰਮਣ ਆਓਗੇ ਅਸਲੀ ਐਕਸਪੀਰੀਅੰਸ ਤਾਂ ਉਦੋਂ ਹੀ ਬਣਨਾ। ਇੱਥੋਂ ਮੁੜਨਾ ਆਪਾਂ ਖੱਬੇ ਪਾਸੇ ਨੂੰ। ਟੂਰਿਸਟਾਂ ਦੀਆਂ ਗੱਡੀਆਂ। ਚੱਲ ਐਂ ਆ ਵੀ ਰਾਹ 'ਚ ਜੇ ਮਾੜੀ ਮੋਟੀ ਕੋਈ ਸਨੋ ਹੁੰਦੀ ਵੀ ਹੋਈ, ਜਿਹੜੇ ਹਿਸਾਬ ਨਾਲ ਧੁੱਪ ਲੱਗੀ ਆ ਉਹ ਖੁਰ ਜੂਗੀ। ਤੇ ਅੱਜ ਆਪਾਂ ਲਾਹਾ ਲੈ ਲੈਣਾ ਧੁੱਪ ਦਾ, ਜਿੰਨਾ ਵੀ ਸਫ਼ਰ ਆਪਾਂ ਕੰਪਲੀਟ ਕਰ ਸਕਦੇ ਹੋਏ ਅੱਜ ਆਪਾਂ ਕਰ ਲਾਂਗੇ। ਫਿਲਹਾਲ ਮੈਂ ਮੋਟੇ ਕੱਪੜੇ ਹਜੇ ਪਾਏ ਨਹੀਂ ਹੈਗੇ, ਕਿਉਂਕਿ ਤੜਕੇ ਗਰਮੀ ਲੱਗੀ ਜਾਂਦੀ ਸੀ, ਕਿਉਂਕਿ ਐਲਟੀਟਿਊਡ Gangtok ਦਾ ਕੋਈ ਜ਼ਿਆਦਾ ਨਹੀਂ ਹੈਗਾ, 5000 ਫੁੱਟ ਆ। ਜਿੱਥੇ ਆਪਾਂ ਲਾਵਾ 'ਤੇ ਰੁਕੇ ਸੀ, ਲਾਵਾ ਤੋਂ ਵੀ 2000 ਫੁੱਟ ਥੱਲੇ ਸੀ। ਜਿਵੇਂ ਮਨਾਲੀ ਦਾ ਐਲਟੀਟਿਊਡ ਆ, ਉਹਦੇ ਨਾਲ 2000 ਫੁੱਟ 3000 ਫੁੱਟ ਨੀਵਾਂ ਐਲਟੀਟਿਊਡ ਸੀ। ਇੱਧਰਲੇ ਪਾਸੇ ਬਾਈ ਉਲਟੀਆਂ ਮਾਰੀ ਜਾਂਦਾ।
ਵੈਸੇ ਘਬਰਾਹਟ ਘਬਰੂਟ ਹੋ ਗਈ ਹੋਣੀ ਮੋਟਰਸਾਈਕਲ 'ਤੇ ਤਾਂ, ਨਹੀਂ ਉਲਟੀ ਆਉਣੀ ਨਹੀਂ ਚਾਹੀਦੀ। ਗੱਡੀਆਂ ਵਾਲਿਆਂ ਦਾ ਬੁਰਾ ਹਾਲ ਹੁੰਦਾ, ਘਮੇਰੀਆਂ ਚੜ੍ਹੀਆਂ ਪਈਆਂ ਹੁੰਦੀਆਂ ਨੇ, ਪੈਰਾਂ ਭਾਰ ਬੈਠੇ ਹੁੰਦੇ ਨੇ ਸੜਕ ਦੇ ਕਿਨਾਰਿਆਂ 'ਤੇ। ਜਦੋਂ ਬੱਸ 'ਚੋਂ ਮੂੰਹ ਜਿਹਾ ਬਾਹਰ ਕੱਢ ਲੈਂਦੇ ਨੇ, ਮੈਂ ਤਾਂ ਮੋਟਰਸਾਈਕਲ ਹੌਲੀ ਕਰ ਲੈਂਦਾ ਹੁੰਦਾ ਵੀ ਕੀ ਭਰੋਸਾ ਇਹਨਾਂ ਦਾ, ਵਿਊ ਦੇਖਦੇ ਨੇ ਕਿ ਉਲਟੀ ਕਰਦੇ ਨੇ। ਬੱਚੇ ਚੱਲੇ ਨੇ ਸਕੂਲ। ਸਕੂਲ ਦੀ ਟਾਈਮਿੰਗ ਮੈਂ ਕਹਿੰਦਾ ਇਹਨਾਂ ਦੀ 10-10 ਵਜੇ ਦੀ ਆ, ਜਿਹੜੇ ਹਿਸਾਬ ਨਾਲ ਇਹ ਹੌਲੀ ਹੌਲੀ ਜਾ ਰਹੇ ਨੇ। ਆਹ ਦੇਖੋ, ਆਹ ਵੀ ਗੁੱਡੀ ਆ ਰਹੀ ਆ, ਤਾਂ 10-10 ਵਜੇ ਦਾ ਟਾਈਮ ਆ ਸਕੂਲ ਦਾ, ਕਿਉਂਕਿ 9:30 ਤਾਂ ਹੋ ਗਏ। ਫੰਗੇਲਾ ਹਜੇ Sikkim ਦੇ ਵਿੱਚ ਮੈਂ ਪਹਿਲੀ ਵਾਰੀ ਘੁੰਮਣ ਆਇਆ ਤੇ ਜਿਹੜੀਆਂ ਥਾਵਾਂ ਦੇ ਮੈਂ ਨਾਂ ਲਊਂਗਾ ਸ਼ਾਇਦ ਉਹ ਮੇਰੇ ਵੀ ਓਨੀਆਂ ਯਾਦ ਨਾ ਰਹਿਣ, ਪਰ ਮੋਟੀਆਂ-ਮੋਟੀਆਂ ਜਿਹੜੀਆਂ ਮੇਨ ਲੋਕੇਸ਼ਨਾਂ ਨੇ ਜਿੱਥੇ ਮੈਂ ਜਾਣਾ ਚਾਹੁੰਦਾ ਸੀ ਉਹ ਮੇਰੇ ਮੂੰਹ ਜ਼ਬਾਨੀ ਯਾਦ ਨੇ। ਠੀਕ ਆ, ਲਾਚੇਨ, ਲਾਚੁੰਗ ਹੈਂ ਔਰ ਚੁੰਗਥਾਂਗ, ਯਾਮਥਾਂਗ, ਇਹ ਸਾਰੀਆਂ ਵੈਲੀਆਂ ਆਪਾਂ ਦੇਖਣੀਆਂ ਨੇ। ਸੜਕਾਂ ਜਿਹੀਆਂ ਗਿੱਲੀਆਂ ਪਈਆਂ ਨੇ, ਇੱਥੋਂ ਪਤਾ ਲੱਗਦਾ ਵੀ ਮੀਂਹ ਪੈ ਕੇ ਹਟਿਆ ਹੋਇਆ। ਤੇ ਲੋਕਲ ਲੋਕਾਂ ਨੇ ਵੀ ਦੱਸਿਆ ਵੀ ਅੱਜ ਤੋਂ 2 ਦਿਨ ਪਹਿਲਾਂ ਇੱਥੇ ਇੰਨਾ ਟਿਕਾ ਕੇ ਮੀਂਹ ਪਿਆ ਨਾ, ਲੋਕਾਂ ਦਾ ਬਾਹਰ ਨਿਕਲਣਾ ਹੀ ਔਖਾ ਹੋ ਗਿਆ ਸੀ। ਤੇ ਮੰਗਣ ਇੱਥੋਂ ਫਿਲਹਾਲ 50 ਕਿਲੋਮੀਟਰ ਦੇ ਨੇੜੇ ਤੇੜੇ ਰਹਿ ਗਿਆ, ਤੇ ਮੈਂ ਕਹਿੰਦਾ ਵੀ ਆਪਾਂ ਮੰਗਣ ਪਹੁੰਚ ਕੇ ਰੁਕੀਏ, ਕਿਉਂਕਿ ਦਿਨ ਆਪਣੇ ਕੋਲ ਇੱਧਰਲੇ ਪਾਸੇ ਘੁੰਮਣ ਵਾਸਤੇ 3 ਮਿਲੇ ਨੇ, ਤਾਂ ਤਿੰਨੇ ਦਿਨਾਂ ਦੇ ਵਿੱਚ ਵਿੱਚ ਸਾਰੀਆਂ ਥਾਵਾਂ ਆਪਾਂ ਦੇਖਣੀਆਂ ਨੇ। ਤੇ ਅੱਗੇ ਪਰਮਿਟ ਜ਼ਿਆਦਾ ਦਿਨਾਂ ਵਾਸਤੇ ਵੀ ਮਿਲ ਜਾਂਦਾ ਹੁੰਦਾ, ਪਰ ਹੁਣ ਗੱਲ ਕੀ ਆ ਵੀ ਜਿਹੜੀਆਂ ਥਾਵਾਂ ਦੇ ਉੱਤੇ ਜ਼ਿਆਦਾ ਟਾਈਮ ਲੱਗਦਾ ਉਹ ਥਾਵਾਂ ਫਿਰ ਮੀਂਹ ਨੇ ਤਬਾਹੀ ਮਚਾਤੀ ਉੱਥੇ, ਜਿਹੜਾ ਇੱਥੇ ਫਲੱਡ ਆਏ ਨੇ, ਤਾਂ ਉਹਨਾਂ ਕਰਕੇ ਸੜਕਾਂ ਧੱਸ ਗਈਆਂ, ਬੁਰੇ ਹਾਲ। ਤੇ ਫਿਰ ਆਹ ਜਿਹੜੇ ਟੂਰਿਸਟ ਆ ਰਹੇ ਨੇ ਉੱਧਰੋਂ ਮੁੜੇ ਆ ਰਹੇ ਨੇ। ਇਹ ਰਾਹ 'ਚ ਕਿਤੇ ਨਾ ਕਿਤੇ ਇਹਨਾਂ ਨੇ ਸਟੇਅ ਕੀਤਾ ਹੋਊਗਾ ਲਾਚੁੰਗ ਵਾਲੇ ਪਾਸੇ। ਪੁਲ ਕਿੱਡਾ ਘੈਂਟ ਆ ਯਾਰ, ਡੂੰਘਾ ਹੀ ਫੁੱਲ ਆ। ਚਲੋ ਜੀ ਚਲੋ, ਇਹਨਾਂ ਨੇ ਸਟੇਅ ਕੀਤਾ ਹੋਊਗਾ ਜਿਹੜੇ ਮੁੜੇ ਆ ਰਹੇ ਨੇ ਲਾਚੁੰਗ, ਤੇ ਤੜਕੇ ਸਦੇਹਾਂ ਚੱਲੇ ਹੋਣਗੇ। ਤੇ ਅੱਜ ਵੀ ਆਪਾਂ ਲਾਚੁੰਗ ਜਾ ਕੇ ਹੀ ਰੁਕਣਾ। ਵਾਟਰਫਾਲ ਆਹ ਦਿਨਾਂ 'ਚ ਵੀ ਵਧੀਆ ਚੱਲ ਰਿਹਾ ਯਾਰ, ਗਲੇਸ਼ੀਅਰ ਪਿਘਲ ਕੇ ਆ ਰਿਹਾ ਗਰਮੀਆਂ ਨਾਲ। ਇੱਧਰਲੇ ਪਾਸੇ ਲਿਖਿਆ ਗਿਆ ਜੀ welcome to North Sikkim, national highway 310। North Sikkim ਦੇ ਵਿੱਚ ਆਪਾਂ ਹੁਣ ਐਂਟਰ ਕਰ ਗਏ ਆ। ਪਹਾੜਾਂ 'ਚੋਂ ਪਾਣੀ ਸਿਮੀ ਜਾਂਦਾ ਉੱਪਰੋਂ।
ਇਸ ਜਗ੍ਹਾ ਦਾ ਨਾਮ ਹੈਗਾ ਜੀ ਟਿੰਗੜਾ। ਮੰਗਨ ਡਿਸਟ੍ਰਿਕਟ ਦੇ ਵਿੱਚ ਆਪਾਂ ਐਂਟਰ ਕਰ ਗਏ ਆ ਜੀ ਨਾਰਥ Sikkim ਦੀ। ਪਾਸੇ ਬਣਿਆ ਹੋਇਆ ਜੀ ਇੱਕ ਪੁਲ, ਰੀਲਾਂ ਵਾਲੀ ਕਲਾਕਾਰੀ ਚੱਲ ਰਹੀ ਆ ਤੇ ਵੱਡੇ ਲੈਵਲ ਤੇ ਪ੍ਰੋਟੈਕਸ਼ਨ ਮੰਤਰਾ ਲੱਗੇ ਹੋਏ ਨੇ। ਇਹ ਹਰ ਥਾਂ ਦੇ ਉੱਤੇ ਲੱਗੇ ਹੁੰਦੇ ਨੇ ਜਦੋਂ ਆਪਾਂ ਬੁੱਧ ਧਰਮ ਵਾਲੇ ਰਾਹਾਂ ਤੇ ਜਾਂਦੇ ਆ, ਤੇ ਜਦੋਂ ਵੀ ਇਹਨਾਂ ਨੂੰ ਦੇਖਦੇ ਹਾਂ ਤੇ ਵਾਰੀ-ਵਾਰੀ ਸੇਮ ਹੀ ਗੱਲ ਕਰਨੀ ਪੈਂਦੀ ਆ। ਕਿਤੇ ਕਿਤੇ ਰੰਗ ਬਰੰਗੇ ਲੱਗੇ ਹੁੰਦੇ ਨੇ ਤੇ ਕਿਤੇ ਕਿਤੇ ਪਲੇਨ ਲੱਗੇ ਹੁੰਦੇ ਨੇ। ਇਸ ਜਗ੍ਹਾ ਦਾ ਨਾਮ ਹੈਗਾ ਜੀ ਬਕਚਾ। ਪਿੱਛੇ ਇੱਕ ਸ਼ਹਿਰ ਲੰਘ ਕੇ ਗਿਆ ਸੀ, ਉਹਦਾ ਨਾਂ ਸੀ ਕਾਬੀ। ਕਾਬੀ ਦੇ ਵਿੱਚ ਮੋਨਿਸਟਰੀ ਬਣੀ ਹੋਈ ਹੈ ਇੱਕ, ਤੇ ਥਾਂ ਥਾਂ ਦੇ ਉੱਤੇ ਮੋਨਿਸਟਰੀਆਂ ਦੇਖਣਾ ਜਾਂ ਉਹਨਾਂ 'ਚ ਜਾਣਾ ਤਾਂ ਮਤਲਬ ਇਹ ਆ ਵੀ ਇਹ ਇਹਨਾਂ ਦੇ ਮੰਦਿਰ ਨੇ ਜੀ, ਹਰੇਕ ਪਿੰਡ ਦੇ ਵਿੱਚ ਬਣੇ ਹੁੰਦੇ ਨੇ, ਹਨਾ। ਤਾਂ ਫਿਰ ਆਪਾਂ ਹਰੇਕ ਪਿੰਡ ਦੇ ਵਿੱਚ ਜਾ ਜਾ ਕੇ ਇਹਨਾਂ ਨੂੰ ਦੇਖ ਨਹੀਂ ਸਕਦੇ, ਤੇ ਇਹਨਾਂ ਨੇ ਆਪਦੇ ਵੈਸੇ ਪੂਜਾ ਪਾਠ ਕਰਨ ਵਾਸਤੇ ਬਣਾਏ ਹੋਏ ਨੇ। ਬੋਧੀਆਂ ਦੇ ਮੰਦਿਰ, ਮੋਨਿਸਟਰੀਆਂ ਉਹੀ ਦੇਖਣ ਜਾਂਦਾ ਮੈਂ ਜਿੱਥੇ ਕੋਈ ਨਾ ਕੋਈ ਗੱਲਬਾਤ ਜਾਂ ਕੋਈ ਇਤਿਹਾਸ ਜਾਂ ਯੂਨੀਕ ਚੀਜ਼ ਜੁੜੀ ਹੁੰਦੀ ਆ, ਹਨਾ। ਜਿਵੇਂ ਲੱਦਾਖ ਵਾਲੇ ਪਾਸੇ, ਸਪੀਤੀ ਵਾਲੇ ਪਾਸੇ ਪੁਰਾਣੀਆਂ ਮਨਿਸਟਰੀਆਂ ਨੇ ਬਹੁਤ ਜ਼ਿਆਦਾ, ਹਨਾ, ਉਹਨਾਂ ਦਾ ਅਲੱਗ ਤੋਂ ਇੱਕ ਇਤਿਹਾਸ ਆ। ਤੇ ਜਿਹੜੀ ਆਪਾਂ ਕੱਲ੍ਹ ਪਰਸੋਂ ਮਨਿਸਟਰੀ ਦੇਖੀ ਜਦੋਂ ਆਪਾਂ ਲਾਵਾ ਤੋਂ ਚੱਲੇ ਆ, ਹਨਾ, ਤਾਂ ਉਹਦੇ ਵਿੱਚ ਕੀ ਸੀ ਕਿ ਉਹ ਇੱਕ ਯੂਨੀਵਰਸਿਟੀ ਸੀ, ਉਹ ਆਪਾਂ ਤਾਂ ਦੇਖਣ ਚਲੇ ਗਏ। ਤੇ ਚਲੋ ਦੇਖਣ ਨੂੰ ਤਾਂ ਸਾਰਾ ਕੁਝ ਅੰਦਰ ਉਵੇਂ ਹੀ ਹੁੰਦਾ, ਹਨਾ, ਉਵੇਂ ਸ਼ਾਂਤੀ, ਉਹੀ ਮੌਂਕ ਫਿਰਦੇ ਹੁੰਦੇ ਨੇ। ਤੇ ਬਸ ਉਹਦੇ ਬਾਰੇ ਜਿੰਨੀਆਂ ਕੋਈ ਯੂਨੀਕ ਗੱਲਾਂ ਸੀ ਵੀ PhD ਕਰਨ ਤੋਂ ਬਾਅਦ ਜੇ ਕਿਸੇ ਨੇ ਪ੍ਰੋਪਰ ਮੌਂਕ ਬਣਨਾ ਵੀ ਉਹ ਲੀਡ ਕਰ ਸਕੇ ਬਾਕੀ ਜਵਾਕਾਂ ਨੂੰ ਜਿਹੜੇ ਉੱਥੇ ਮਨਿਸਟਰੀ ਦੇ ਵਿੱਚ ਰਹਿੰਦੇ ਨੇ, ਤਾਂ ਉਹ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਨੇ ਜਿਹੜੀ ਲਾਵਾ ਦੇ ਵਿੱਚ। ਨਾਮ ਥੋੜ੍ਹੇ ਜਿਹੇ ਟੇਢੇ ਨੇ ਇਹਨਾਂ ਦੇ ਤੇ ਭੁੱਲ ਜਾਂਦੇ ਆ। ਇਸ ਪਿੰਡ ਦਾ ਨਾਮ ਹੈਗਾ ਜੀ ਤੁਰਗੋਂਗ। ਪਿੱਛੇ ਇੱਕ ਚੈੱਕ ਪੋਸਟ ਲੰਘ ਕੇ ਗਈ ਆ, ਉੱਥੇ ਮੈਂ ਵੀਡੀਓ ਨਹੀਂ ਬਣਾਈ ਕਿਉਂਕਿ ਇਧਰਲੇ ਪਾਸੇ ਬਹੁਤ ਜ਼ਿਆਦਾ ਸਖਤਾਈ ਆ ਇਹ ਚੀਜ਼ਾਂ ਨੂੰ ਲੈ ਕੇ। ਜੇ ਤੁਸੀਂ ਸ਼ਰੇਆਮ, ਜੇ ਮੈਂ ਕੈਮਰਾ ਛੱਡ ਕੇ ਘੁੰਮ ਰਹੇ ਹੋ, ਤਾਂ ਅੱਪਰ Sikkim 'ਚ ਹੋਰ ਜਾਵਾਂਗੇ ਨਾ ਗਾਂਹ, ਤਾਂ ਉੱਥੇ ਇਹ ਚੀਜ਼ ਦਾ ਇਸ਼ੂ ਵੀ ਹੋ ਸਕਦਾ। ਬਸ ਐਂ ਵੀ ਆਰਮੀ ਵਾਲਿਆਂ ਦੀ ਕੋਈ ਫੋਟੋ ਵੀਡੀਓ ਉਹਨਾਂ ਦੀ ਚੈੱਕ ਪੋਸਟ ਵਾਲੀ ਥਾਂ ਦੇ ਉੱਤੇ ਬਿਲਕੁਲ ਵੀ ਰਿਸਕ ਨਹੀਂ ਲੈਣਾ ਵੀਡੀਓ ਬਣਾਉਣ ਦਾ। ਜੇ ਤੁਹਾਡੀ ਫੁਟੇਜ ਚੈੱਕ ਹੁੰਦੀ ਆ ਤਾਂ ਫਿਰ ਉਹ ਇਸ਼ੂ ਕ੍ਰੀਏਟ ਕਰਦੇ ਨੇ। ਬਾਕੀ ਕੋਈ ਨਾ, ਕੈਮਰਾ ਲੱਗਿਆ ਹੋਇਆ, ਹਿਸਾਬ ਨਾਲ ਰੱਖੋ। ਜੇ ਕੁਝ ਕਹਿੰਦੇ ਵੀ ਨੇ ਵੀਡੀਓ ਡਿਲੀਟ ਕਰ ਦਿਓ, ਉਲਝਣ ਦਾ ਉਹਨਾਂ ਨਾਲ ਬਹਿਸਣ ਦਾ ਕੋਈ ਮਤਲਬ ਨਹੀਂ ਬਣਦਾ। ਉਹਨਾਂ ਨੇ ਆਪਦੀ ਡਿਊਟੀ ਕਰਨੀ ਆ, ਸਿਕਿਉਰਿਟੀ ਪਰਪਸ ਵਾਸਤੇ ਤੁਹਾਨੂੰ ਉਹ ਚੀਜ਼ਾਂ ਨੂੰ ਲੈ ਕੇ ਰੋਕਣਗੇ ਵੀ, ਠੀਕ ਹੈ। ਤੇ ਤੁਸੀਂ ਕਿਤੇ ਕਹਿਣ ਲੱਗ ਜਾਓ ਤੁਸੀਂ ਉੱਥੋਂ ਦੀ ਫੌਜ ਆਰਮੀ ਸਿਵਲੀਅਨ ਨੂੰ ਤੰਗ ਕਰਦੀ ਆਏ ਆ ਵਾ, ਐਵੇਂ ਦੀ ਕੋਈ ਗੱਲ ਨਹੀਂ। ਇਹਨਾਂ ਦਾ ਇਹ ਡਿਊਟੀ ਆ ਤੇ ਜੋ ਇਹਨਾਂ ਨੂੰ ਆਰਡਰ ਨੇ ਉਵੇਂ ਇਹ ਸਖਤਾਈ ਕਰਕੇ ਰੱਖਦੇ ਨੇ। ਐਂ ਤਾਂ ਫਿਰ ਤੁਸੀਂ ਕੱਲ੍ਹ ਨੂੰ ਇਹ ਵੀ ਕਹਿਣ ਲੱਗ ਜਾਓਗੇ ਬਈ ਪਰਮਿਟ ਦੀ ਕੀ ਲੋੜ ਆ ਜੀ, ਅਸੀਂ ਤਾਂ ਇੰਡੀਅਨ ਆ, ਹਨਾ। ਪਿੱਛੇ ਬੋਰਡ ਲੱਗਿਆ ਹੋਇਆ ਸੀ welcome to seven sister waterfall. ਦੇਖੀਏ ਕਰਾਂ ਸੈਵਨ ਸਿਸਟਰ ਵਾਟਰਫਾਲ ਕਿਹੜਾ ਹੋਇਆ। ਇਧਰ ਤਾਂ ਇੱਕੋ ਹੀ ਚੱਲ ਰਿਹਾ, ਬਾਕੀ ਭੈਣਾਂ ਕਿੱਧਰ ਗਈਆਂ?
ਕੋਈ ਨਾ, ਦੇਖਾਂਗੇ ਦੇਖਾਂਗੇ, ਸਾਰਾ ਕੁਝ ਦੇਖਾਂਗੇ ਆਉਂਦੇ ਆਉਂਦੇ। ਨੋਟ ਕਰਦਾ ਜਾਂਦਾ ਮੈਂ ਚੀਜ਼ਾਂ। ਚਲੋ, ਪਿੱਛੇ ਹੀ ਬੋਰਡ ਲੱਗਿਆ ਹੋਇਆ ਸੀ ਉਹ ਸਾਹਮਣੇ। ਕੋਈ ਟਰੈਕ ਟਰੂਕ ਕਰਕੇ ਜਾਣਾ ਪੈਂਦਾ ਹੋਊਗਾ। ਆਉਂਦੇ ਹੋਏ ਆਪਣੇ ਕੋਲ ਟਾਈਮ ਖੁੱਲ੍ਹਾ ਹੋਊਗਾ। ਹੁਣ ਫਿਲਹਾਲ ਆਪਣੇ ਕੋਲ ਮੌਸਮ ਦਾ ਲਾਹਾ ਖੱਟ ਰਿਹਾ ਮੈਂ, ਹੋਰ ਕੁਛ ਨਹੀਂ। ਵੀ ਮੌਸਮ ਆਪਣੇ ਕੋਲ ਵਧੀਆ ਤੇ ਜਿੰਨਾ ਸਫ਼ਰ ਆਪਾਂ ਖਿੱਚ ਸਕਦੇ ਹਾਂ ਖਿੱਚ ਦਈਏ। ਪੁਲ ਬਾਹਲੇ ਘੈਂਟ ਬਣਾਏ ਹੋਏ ਨੇ ਇਹਨਾਂ ਨੇ, ਲੱਕੜ ਹੀ ਲੱਗੀ ਹੋਈ ਆ ਤੇ 100-100 ਫੁੱਟ ਡੂੰਘੇ ਨੇ। ਵਿੱਚ ਹੀ ਸੀਮੈਂਟ ਜਿਹਾ ਪਾ ਰੱਖਿਆ, ਵਿੱਚ ਹੀ ਲੁੱਕ ਆ ਤੇ ਵਿੱਚ ਹੀ ਲੱਕੜਾਂ ਨੇ। ਉੱਤੇ ਨਾ ਬੋਰਡ ਲੱਗੇ ਹੋਏ ਨੇ ਬਹੁਤ ਕਲੀਅਰ, ਤੇ ਦੋ ਚਾਰ ਵੱਡੇ ਵੱਡੇ ਸ਼ਹਿਰਾਂ ਦੇ ਨਾਮ ਯਾਦ ਕਰ ਲਓ, ਤੁਹਾਨੂੰ ਰਾਹ 'ਚ ਮੈਪ ਲਾਉਣ ਦੀ ਲੋੜ ਹੀ ਨਹੀਂ ਪੈਣੀ। ਨਾਲੇ ਮੈਪ ਇੱਥੇ ਕਦੇ ਕਦੇ ਨੈਟਵਰਕ ਆ ਜਾਂਦਾ ਤੇ ਕਦੇ ਕਦੇ ਉੱਡ ਜਾਂਦਾ। ਆਪਾਂ ਮੰਗਣ ਜਾਣਾ, ਵੱਡਾ ਸ਼ਹਿਰ ਆ ਮੰਗਣ, ਤੇ ਉਹਦੇ ਬੋਰਡ ਹਰੇਕ ਥਾਂ ਦੇ ਉੱਤੇ ਲੱਗੇ ਹੋਏ ਨੇ। ਠੀਕ ਆ, Gangtok ਤੋਂ ਚੱਲ ਕੇ ਮੰਗਣ ਪਹੁੰਚਣਾ ਅੱਜ ਆਪਾਂ। ਉਦੋਂ ਬਾਅਦ ਦਾ ਸਫ਼ਰ ਤੁਹਾਡੇ ਨਾਲ ਫੇਰ ਸ਼ੇਅਰ ਕਰਦੇ ਹਾਂ।
ਤੇ ਰਾਹ ਦੇ ਵਿੱਚ ਇੱਕ ਵਿਊ ਪੁਆਇੰਟ ਆ ਗਿਆ ਸੀ। ਮੋਟਰਸਾਈਕਲ ਮੈਂ ਇੱਥੇ ਖੜਾ ਕਰਤਾ, ਜਮਾਂ ਸਿੱਧਾ ਸਿੱਧਾ ਜਿਹਾ ਖੜਾ ਕੀਤਾ। ਹਵਾ ਬਹੁਤ ਤੇਜ਼ ਚੱਲ ਰਹੀ ਆ, ਮੈਂ ਕਿਤੇ ਡਿੱਗ ਨਾ ਪਵੇ। ਇਹ ਇੱਥੋਂ ਦਾ ਮੰਗਨ ਦਾ ਵਿਊ ਪੁਆਇੰਟ ਆ ਤੇ ਮੰਗਣ ਕਹਿੰਦੇ ਸ਼ਹਿਰ ਇੱਥੋਂ ਸਾਰਾ ਦਿਖਦਾ। ਮੈਨੂੰ ਤਾਂ ਦਿਖ ਨਹੀਂ ਰਿਹਾ, ਪਰ ਜਿਹੜੇ ਇੱਥੇ ਟੂਰਿਸਟ ਆਏ ਸੀ ਉਹਨਾਂ ਨੂੰ ਜਿਹੜਾ ਉਹਨਾਂ ਦਾ ਗਾਈਡ ਲੈ ਕੇ ਆਇਆ ਸੀ ਗੱਡੀ ਵਾਲਾ, ਉਹ ਦੱਸ ਰਿਹਾ ਸੀ। ਤੇ ਦੇਖਿਓ ਮਾੜਾ ਜਿਹਾ ਕਮੈਂਟ ਕਰਕੇ ਵੀ ਦਿਖ ਰਿਹਾ ਤੁਹਾਨੂੰ ਮੰਗਣ ਸ਼ਹਿਰ ਇੱਥੋਂ ਕਿਤੋਂ।
ਪਹਿਲਾਂ ਮੈਨੂੰ ਲੱਗੀ ਆ ਕਿਤੇ ਮੈਂ ਲੇਟ ਹੋ ਗਿਆ, ਸੜਕਾਂ ਸਾਰੀਆਂ ਖਾਲੀ ਪਈਆਂ ਸੀ। ਆ ਹੁਣ 12 12:30 ਵਜੇ ਨੂੰ ਆਪਾਂ ਨੂੰ ਟੂਰਿਸਟਾਂ ਦੀਆਂ ਗੱਡੀਆਂ ਦਿਖਣ ਲੱਗੀਆਂ ਨੇ, ਤੇ ਜਿਹੜੇ ਵਿਊ ਪੁਆਇੰਟ ਤੇ ਮੈਂ ਖੜਾ ਸੀ ਉੱਥੇ ਮੇਰੇ ਖੜੇ ਖੜੇ 10-12 ਗੱਡੀਆਂ ਆ ਕੇ ਰੁਕੀਆਂ ਨੇ। ਤੇ ਸਾਰੇ ਹੌਲੀ ਹੌਲੀ ਟਾਈਮ ਸਿਰ ਜਾਂਦੇ ਨੇ, ਕਿਉਂਕਿ ਮੇਨ ਤਾਂ ਹੁੰਦਾ ਸੀ ਜਿਹੜਾ ਅੱਪਰ ਬਿਲਕੁਲ ਟੌਪ ਤੇ ਆ ਜਿਹੜਾ Sikkim ਹੈ ਨਾ, ਨਾਰਥ Sikkim ਦਾ ਸਿਰਾ ਜਿਹੜਾ ਗੁਰੂ ਡੋਂਗਮਾਰ ਵਾਲੇ ਪਾਸੇ ਹੈ ਨਾ, ਉਧਰਲੇ ਪਾਸੇ ਜਾਣਾ ਬੰਦ ਕਰ ਰੱਖਿਆ। ਤੇ ਕਿਉਂਕਿ ਉੱਥੇ ਤੁਹਾਨੂੰ ਮੈਂ ਦੱਸ ਕੇ ਹਟਿਆ ਫਲੱਡ ਕਰਕੇ ਹੈ ਨਾ, ਸੜਕਾਂ ਸਾਰੀਆਂ ਧੱਸ ਗਈਆਂ। ਤੇ ਜੇ ਉੱਧਰ ਜਾਣਾ ਹੁੰਦਾ ਫਿਰ ਉਹ ਥਾਵਾਂ 'ਤੇ ਟਾਈਮ ਲੱਗਦਾ ਜਾਣ 'ਤੇ, ਫਿਰ ਇਹ ਥੋੜ੍ਹਾ ਜਿਹਾ ਬੰਦੇ ਖਿੱਚ ਕੇ ਜਾਂਦੇ ਨੇ। ਹੁਣ ਦੋ ਵੈਲੀਆਂ ਨੇ, ਵਾਈ ਜੰਕਸ਼ਨ ਆਉਂਦਾ ਅੱਗੇ ਜਾ ਕੇ, ਇੱਕ ਜਾਂਦਾ ਲਾਚਨ ਨੂੰ ਤੇ ਇੱਕ ਜਾਂਦਾ ਲਾਚੁੰਗ ਨੂੰ। ਆਪਾਂ ਲਾਚੁੰਗ ਤੱਕ ਜਾ ਸਕਦੇ ਹਾਂ, ਲਾਚਨ ਵਾਲਾ ਰਾਹ ਬੰਦ ਕੀਤਾ ਹੋਇਆ। ਲਾਚਨ ਵਾਲੇ ਪਾਸੇ ਹੀ ਗੁਰੂ ਡੋਂਗਮਾਰ ਆ।
ਤੇ ਆਪਾਂ ਪਹਿਲਾਂ ਹੁਣ ਕਿਤੇ ਚਾਹ ਪਾਣੀ ਪੀ ਲਈਏ। ਮੈਮਰੀ ਕਾਰਡ ਫੁੱਲ ਹੋ ਗਿਆ ਸੀ ਕੈਮਰੇ ਦਾ, ਵੀਡੀਓ ਡਿਲੀਟ ਕੀਤੀਆਂ, ਵਿਹਲਾ ਕੀਤਾ ਮੈਮਰੀ ਕਾਰਡ, ਤੇ ਤਾਂ ਕਰਕੇ ਫਿਰ ਮੈਂ 5-10 ਮਿੰਟ ਖੜ੍ਹ ਵੀ ਗਿਆ ਸੀ। ਹੁਣ ਅੱਗੇ ਜਾ ਕੇ ਕਿਤੇ ਆਪਾਂ ਚਾਹ ਚੂਹ ਪੀਂਦੇ ਹਾਂ, ਨਾਲੇ ਤੁਹਾਨੂੰ ਆਪਾਂ ਪਰਮਿਟ ਦਿਖਾਉਣੇ ਵੀ ਇੱਥੋਂ ਦਾ ਪਰਮਿਟ ਕਿਹੋ ਜਿਹਾ ਤੇ ਕਿਹਦੀ ਕਿਹਦੀ ਮਨਜ਼ੂਰੀ ਉਹਦੇ ਉੱਤੇ ਲੱਗਦੀ ਆ। ਤੁਸੀਂ ਕਦੇ Sikkim ਆਓਗੇ ਤਾਂ ਮੈਂ ਇੱਕ ਵਾਰੀ ਫੇਰ ਦੱਸਦਾ ਵੀ ਆਧਾਰ ਕਾਰਡ ਲਿਆਉਣ ਦਾ ਇੱਥੇ ਕੋਈ ਫਾਇਦਾ ਨਹੀਂ। ਵੈਸੇ ਆਪਾਂ ਆਧਾਰ ਕਾਰਡ ਸਾਰੇ ਕੈਰੀ ਕਰਦੇ ਹਾਂ, ਪਰ ਇੱਥੇ ਤੁਹਾਡੇ ਆਧਾਰ ਕਾਰਡ ਨੂੰ ਕੋਈ ਨਹੀਂ ਪੁੱਛਦਾ ਜੀ। ਇੱਥੇ ਚੱਲੂ ਸਿਰਫ ਪਾਸਪੋਰਟ ਜਾਂ ਫਿਰ ਵੋਟਰ ID card. ਇਸ ਜਗ੍ਹਾ ਦਾ ਨਾਮ ਕਿਆ ਹੈ? ਮੰਗਨ ਹੈ? ਮੰਗਨ, ਅੱਛਾ। ਆਹ ਦੇਖੋ ਇੱਧਰ ਬਾਈਕਰ ਹੀ ਬਾਈਕਰ ਇਕੱਠੇ ਹੋਏ ਖੜ੍ਹੇ ਨੇ, ਵਿੱਚ ਹੀ ਕੁੜੀਆਂ ਵਿੱਚ ਹੀ ਮੁੰਡੇ। ਠੀਕ ਆ।
ਤੇ ਜਿਹੜੀ ਥਾਂ ਦੇ ਉੱਤੇ ਆਪਾਂ ਹੁਣ ਖੜ੍ਹੇ ਹਾਂ, ਇਸ ਦਾ ਨਾਮ ਹੈਗਾ ਜੀ, ਜਗ੍ਹਾ ਦਾ ਨਾਮ ਮੰਗਨ। ਤੇ ਉਧਰਲੇ ਪਾਸੇ ਮੋਟਰਸਾਈਕਲ ਵਾਲਿਆਂ ਦੀਆਂ ਤੇਲ ਭਰਾਉਣ ਵਾਸਤੇ ਲਾਈਨਾਂ ਲੱਗੀਆਂ ਹੋਈਆਂ ਨੇ, ਕਿਉਂਕਿ ਇਹ ਇੱਕ ਆਖਰੀ ਪੈਟਰੋਲ ਪੰਪ ਆ ਤੇ ਇਸ ਤੋਂ ਬਾਅਦ ਪੈਟਰੋਲ ਪੰਪ ਨਹੀਂ ਹੈਗਾ। ਕੁੜੀਆਂ ਮੁੰਡੇ ਸਾਰੇ ਨੇ ਮੋਟਰਸਾਈਕਲ ਚਲਾਉਣ ਵਾਲੇ। ਤੇ ਤੁਸੀਂ ਦੇਖ ਲਓ ਸ਼ੀਸ਼ੇ ਭਰੇ ਪਏ ਨੇ, ਯੂਟਿਊਬਰਾਂ ਦੇ ਸਟੀਕਰ ਲੱਗੇ ਹੋਏ ਨੇ ਇੱਥੇ। ਆਪਣਾ ਸਟੀਕਰ ਲਾਉਣ ਨੂੰ ਤਾਂ ਥਾਂ ਵੀ ਨਹੀਂ ਹੈਗੀ ਇੱਥੇ, ਜੇ ਆ ਜਾਊਗਾ ਕਿਤੇ ਲਾ ਦਾਂਗੇ ਕੋਈ ਨਾ ਨਿਸ਼ਾਨੀ, ਅਗਲੀ ਵਾਰੀ ਅਗਲੇ ਸਾਲ ਯਾਦ ਰਹੂਗਾ ਕੰਮ। ਠੀਕ ਹੈ। ਤੇ ਆਹ ਆਪਣਾ ਮੋਟਰਸਾਈਕਲ ਖੜ੍ਹਾ, ਤੇਲ ਇੱਥੋਂ ਫੁੱਲ ਕਰਾ ਲਿਆ, 100 ਰੁਪਈਆ, 100 ਰੁਪਈਆ ਲੀਟਰ ਤੇਲ ਆ। ਤੇ ਮੰਗਣ ਹੁਣ ਆਪਾਂ ਇੱਕ ਰੈਸਟੋਰੈਂਟ 'ਤੇ ਬਹਿ ਗਏ ਹਾਂ, ਕੁਛ ਖਾਣ ਪੀਣ ਲੱਗੇ ਹਾਂ। ਮਾੜੀ ਜਿਹੀ ਪਰਮਿਟ ਨੂੰ ਲੈ ਕੇ ਗੱਲਾਂ ਬਾਤਾਂ ਕਲੀਅਰ ਕਰ ਦਈਏ ਤੇ ਮੰਗਣ ਸ਼ਹਿਰ ਬਾਰੇ ਦੱਸ ਦਈਏ। ਇੱਥੇ ਆਖਰੀ ਪੈਟਰੋਲ ਪੰਪ ਆ। ਕੋਈ ਵੀ ਮੋਟਰਸਾਈਕਲ ਦਾ ਕੰਮ ਤੁਸੀਂ ਕਰਾਉਣਾ, ਚਾਹੇ ਤੇਲ ਭਰਾਉਣਾ, ਚਾਹੇ ਐਕਸਟਰਾ can ਤੁਸੀਂ ਕੈਰੀ ਕਰਨਾ, ਤੁਹਾਡੇ ਮੋਟਰਸਾਈਕਲ ਦੀ ਐਵਰੇਜ ਘੱਟ ਆ, ਤਾਂ ਇੱਥੋਂ ਹੀ ਕਰਵਾ ਸਕਦੇ ਹੋ। ਮੰਗਣ ਤੋਂ ਬਾਅਦ ਤੁਹਾਨੂੰ ਕਿਤੇ ਵੀ ਕੋਈ ਪੈਟਰੋਲ ਪੰਪ ਨਹੀਂ ਮਿਲਣਾ। ਅਤੇ ਇਹ ਤੋਂ ਬਾਅਦ ਫਿਰ ਉੱਚੇ ਪਹਾੜ, ਜ਼ਿਆਦਾ ਉੱਚੇ ਪਹਾੜ ਸ਼ੁਰੂ ਹੋ ਜਾਣਗੇ। ਅਤੇ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਆਧਾਰ ਕਾਰਡ ਇੱਥੇ ਵੈਲਿਡ ਨਹੀਂ ਹੈਗਾ, ਤੁਹਾਡਾ ਪਾਸਪੋਰਟ ਚੱਲੂਗਾ ਅਤੇ ਵੋਟਰ ID card ਚੱਲੂਗਾ। ਜਿਹੜੀ ਗੱਡੀ ਪਰਸਨਲ ਵਹੀਕਲ 'ਤੇ ਆ ਰਹੇ ਹੋ ਹੈ ਨਾ, ਉਹ ਸਾਰੇ ਵਹੀਕਲ 'ਤੇ ਜਿੰਨੇ ਵੀ ਡਾਕੂਮੈਂਟ ਹੁੰਦੇ ਨੇ, ਪੋਲਿਊਸ਼ਨ, ਇੰਸ਼ੋਰੈਂਸ, ਸਾਰਾ ਕੁਛ ਲੱਗੂਗਾ। ਅਤੇ ਗੱਲ ਐਵੇਂ ਆ ਵੀ ਜੇ ਤੁਸੀਂ ਇੱਥੇ ਕਿਰਾਏ ਵਾਲੀ ਗੱਡੀ 'ਤੇ ਆ ਰਹੇ ਹੋ, ਫਿਰ ਤੁਹਾਡਾ ਝੰਜਟ ਨਹੀਂ ਹੈਗਾ, ਫਿਰ ਸਾਰੀ ਗੱਲਬਾਤ ਉਹਨਾਂ ਦੀ ਆ ਜਿਹੜੀ ਗੱਡੀ ਤੁਹਾਨੂੰ ਇੱਥੇ ਲੈ ਕੇ ਆਊਗੀ। ਜਦੋਂ ਤੁਸੀਂ ਪਰਸਨਲ ਵਹੀਕਲ 'ਤੇ ਆਉਂਦੇ ਹੋ, ਉਦੋਂ ਇਹ ਲੋੜ ਪੈਂਦੀ ਆ। ਅਤੇ ਪੂਰੇ ਇੰਡੀਆ ਦੇ ਵਿੱਚ ਕਿਤੇ ਵੀ ਤੁਸੀਂ ਚਾਈਨਾ ਬਾਰਡਰ ਵਾਲੇ ਪਾਸੇ ਨੂੰ ਜਾਣਾ ਤਾਂ ਸਭ ਤੋਂ ਜ਼ਿਆਦਾ ਸਖਤਾਈ Sikkim ਵਾਲੇ ਪਾਸੇ ਹੀ ਆ। Thank you. ਥੋੜ੍ਹੀ ਸੀ ਉਹ ਟੋਮੈਟੋ ਕੈਚਅਪ ਹੋਗਾ ਆਪਕੇ ਪਾਸ? ਹਾਂ। ਅਤੇ ਸਭ ਤੋਂ ਜ਼ਿਆਦਾ ਸਖਤਾਈ Sikkim ਵਾਲੇ ਪਾਸੇ ਹੀ ਆ। ਅਤੇ ਪਰਮਿਟ ਬਾਰੇ ਮੈਂ ਤੁਹਾਨੂੰ ਦੱਸਦਾ ਵੀ ਇੱਕ ਜਿਹੜਾ ਫਰਲਾ ਜਿਹਾ ਤੁਹਾਨੂੰ ਮਿਲੂਗਾ, ਉਹ ਮਿਲੂਗਾ ਟੂਰਿਜ਼ਮ ਡਿਪਾਰਟਮੈਂਟ ਵਾਲੇ ਪਾਸਿਓਂ, ਇੱਕ ਫਰਲਾ ਜਿਹਾ ਤੁਹਾਨੂੰ ਮਿਲੂਗਾ ਪੁਲਿਸ ਵਾਲੇ ਪਾਸਿਓਂ। ਅਤੇ ਜਿੰਨੀਆਂ ਵੀ ਰਾਹ ਦੇ ਵਿੱਚ ਚੈੱਕ ਪੋਸਟਾਂ ਆਉਣਗੀਆਂ, ਉਨੀਆਂ ਤੁਸੀਂ ਕਾਪੀਆਂ ਕਰਵਾ ਕੇ ਰੱਖਣੀਆਂ ਨੇ। ਅਤੇ ਜਿਹੜੀ ਜਿਹੜੀ ਚੈੱਕ ਪੋਸਟ ਉੱਤੋਂ ਹੀ ਤੁਸੀਂ ਲੰਘੋਗੇ, ਉੱਥੇ ਉੱਥੇ ਤੁਸੀਂ ਆਪਦੀ ਉਹ ਕਾਪੀ ਇੱਕ ਜਮ੍ਹਾਂ ਕਰਵਾ ਦੇਣੀ ਆ, ਓਰੀਜਨਲ ਆਪਣੇ ਨਾਲ ਰੱਖਣਾ। ਜਦੋਂ ਤੁਸੀਂ ਵਾਪਸ ਆਉਂਗੇ ਤਾਂ ਵਾਪਸ ਮੁੜਦੇ ਹੋਏ ਤੁਹਾਡੇ ਕੋਲ ਓਰੀਜਨਲ ਡਾਕੂਮੈਂਟ ਵੀ ਫੜ ਲੈਣਗੇ। ਉਸ ਤੋਂ ਬਾਅਦ ਸਿਰਫ ਇੱਕ ਜਿਹੜਾ
ਵੀ ਆਪਣੇ ਕੋਲ ਜਿਹੜਾ ਪੁਲਿਸ ਵਾਲਿਆਂ ਵੱਲੋਂ ਤੁਹਾਨੂੰ ਪਰਮਿਟ ਮਿਲੂਗਾ ਉਹ ਰੱਖਣਾ, ਉਹ ਆਪਾਂ ਨੂੰ ਕੰਮ ਆਊਗਾ ਜਦੋਂ ਆਪਾਂ ਈਸਟ Sikkim ਵਾਲੇ ਪਾਸੇ ਨੂੰ ਜਾਵਾਂਗੇ। ਹੁਣ ਮੈਂ ਤੁਹਾਨੂੰ ਪਰਮਿਟ ਦਿਖਾ ਦਾਂ ਇੱਕ ਵਾਰੀ। ਤੇ ਇਹ ਹੈ ਜੀ ਆਪਣਾ ਪਰਮਿਟ। ਜਿਹੜੀ ਆਹ ਫੋਟੋ ਆ ਨਾ, ਇਹ ਜਿਹੜੀ ਤੁਹਾਡੀ ਲੇਟੈਸਟ ਫੋਟੋ ਹੋਊਗੀ ਉਹ ਤੁਹਾਨੂੰ ਖਿੱਚ ਕੇ ਭੇਜਣੀ ਪੈਣੀ ਆ। ਤੇ ਇੱਥੇ ਜਿਹੜੀਆਂ ਜਿਹੜੀਆਂ ਥਾਵਾਂ ਦੇ ਉੱਤੇ ਆਪਾਂ ਜਾਣਾ ਸਾਰਾ ਕੁਝ ਬਾਈ ਨੇ ਲਿਖਤਾ। 5 ਦਿਨਾਂ ਵਾਸਤੇ ਪਰਮਿਟ ਮਿਲਿਆ, ਚੈੱਕ ਪੋਸਟ ਆ, ਤੇ ਇਹਦੀਆਂ ਅੱਡ ਅੱਡ ਕਾਪੀਆਂ ਕਰਕੇ ਆਪਾਂ ਨੂੰ ਦੇਤੀਆਂ, ਅੱਡ ਅੱਡ ਪੋਸਟਾਂ 'ਤੇ ਜਮ੍ਹਾਂ ਕਰਾਉਣੀਆਂ ਨੇ। ਤੇ ਆਹ ਦੂਜਾ ਇੱਥੇ ਫੋਨ ਮੈਂ ਤਾਂ ਰੱਖਿਆ ਹੋਇਆ, ਥੋੜ੍ਹੀ ਜਿਹੀ ਪਰਸਨਲ ਇਨਫੋਰਮੇਸ਼ਨ ਆ ਉੱਥੇ। ਤੇ ਇਹ ਤੋਂ ਬਾਅਦ ਇੱਕ ਆਹ ਆ ਗਿਆ ਆਪਣਾ ਜੀ, ਇੱਥੇ ਨਾਮ ਤੇ ਆਪਣੇ ਫੋਨ ਨੰਬਰ ਤੇ ਆਪਣਾ ਮੋਟਰਸਾਈਕਲ ਦਾ ਨੰਬਰ ਤੇ ਕਿੰਨੇ ਤਰੀਕ ਵਾਸਤੇ ਵੈਲਿਡ ਆ, ਸਟੈਂਪਾਂ ਸਟੂੰਪਾਂ ਸਾਰਾ ਕੁਝ ਲੱਗੀਆਂ ਨੇ, ਐਵੇਂ ਦਾ ਪਰਮਿਟ ਆ। ਲਓ ਜੀ, ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਨੂੰ ਬਣਾਉਣ ਦਾ ਮੇਨ ਮਕਸਦ ਆਪਣਾ ਇਹ ਸੀ ਵੀ ਪਰਮਿਟ ਨੂੰ ਲੈ ਕੇ ਜਿੰਨੀਆਂ ਵੀ ਚੀਜ਼ਾਂ ਨੇ ਉਹ ਸਾਰੀਆਂ ਕਲੀਅਰ ਹੋ ਜਾਣ, ਹੈ ਨਾ। ਤੇ ਮੋਟੀ ਮੋਟੀ ਗੱਲ ਫੇਰ ਤੁਹਾਨੂੰ ਦੱਸ ਦਿੰਦਾ ਵੀ ਆਧਾਰ ਕਾਰਡ ਨਹੀਂ ਇੱਥੇ ਚੱਲਣਾ, ਆਪਦਾ ਪਾਸਪੋਰਟ, ਵੋਟਰ ID card, ਤੇ ਜੇ ਤੁਸੀਂ ਪਰਸਨਲ ਵਹੀਕਲ ਲੈ ਕੇ ਜਿੰਨੇ ਵੀ ਉਹਦੇ ਡਾਕੂਮੈਂਟ ਹੁੰਦੇ ਨੇ ਸਾਰੇ ਉਹ ਹੋਣੇ ਚਾਹੀਦੇ ਨੇ। ਤੇ ਜੇ ਡਾਕੂਮੈਂਟ ਜਾਂ ਮੋਟਰਸਾਈਕਲ ਤੁਹਾਡੇ ਨਾਮ 'ਤੇ ਨਹੀਂ ਹੈਗਾ ਤਾਂ NOC ਚਾਹੀਦੀ ਹੈ, ਠੀਕ ਹੈ। ਤੇ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਹਦੇ ਵਿੱਚ ਸਾਰੀ ਪਰਮਿਟ ਦੀ ਇਨਫੋਰਮੇਸ਼ਨ ਦਿੱਤੀ ਆ, ਤੇ ਹੁਣ ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜੀਆਂ ਚੰਗੀਆਂ ਚੰਗੀਆਂ ਥਾਵਾਂ, ਚੰਗੀ ਥਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।